ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਇੱਕ ਸੱਜਰ ਝੋਟੀ ਦਿਖਾਵਾਂਗੇ ਤੇ ਇੱਕ ਤੋਕੜ ਗੱਬਣ। ਲੈ ਸੱਜਣੋ, ਟੌਪ ਦੀ ਸੱਜਰ ਝੋਟੀ ਦਿਖਾਉਣੇ ਆ। ਤੀਜਾ ਸੂਆ ਸੂਈ ਹੋਈ ਆ ਝੋਟੀ, ਕੁੰਡੀ ਝੋਟੀ ਆ, ਦੇਖ ਸਕਦੇ ਹੋ ਸੱਜਣੋ ਫੇਸ ਕੁਆਲਿਟੀ। ਲੈ ਲੇਵੇ ਤੇ ਮਾਰ ਦੇ ਕੈਮਰਾ। ਮੁੱਠੀ ਵਾਲਾ ਥਣ ਲੱਗਿਆ ਹੋਇਆ ਕੱਲਾ ਕੱਲਾ ਲੇਵੇ ਤੇ, ਨਾੜਾਂ ਨੂੜਾਂ ਬਹੁਤ ਨੇ। ਦੁੱਧ ਵਾਲੀ ਝੋਟੀ ਦੀ ਨਿਸ਼ਾਨੀ ਆ ਸੱਜਣੋ, ਦੇਖ ਸਕਦੇ ਹੋ। ਲੰਬਾਈ ਲੰਬੂਈ ਬਹੁਤ ਆ ਝੋਟੀ ਦੀ, ਦੇਖ ਸਕਦੇ ਹੋ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਆ। ਇਹਨੂੰ ਕਹਿੰਦੇ ਹੁੰਦੇ ਨੇ ਚਾਹੇ ਮੰਜਾ ਡਾਹ ਲਾ, ਐਡੀ ਝੋਟੀ ਆ ਸੱਜਣੋ, ਦੇਖ ਸਕਦੇ ਹੋ। ਲੇਵੇ ਤੇ ਮਾਰ ਕੈਮਰਾ। ਲੈ ਦੇਖ ਸਕਦੇ ਹੋ ਸੱਜਣੋ, ਥਣ ਲੇਵੇ ਦੀ ਸਾਫ ਆ, ਮੁੱਠੀ ਵਾਲਾ ਕੱਲਾ ਕੱਲਾ ਥਣ ਲੱਗਿਆ ਹੋਇਆ ਤੇ ਚਵਾਈ ਇੱਕ ਨੰਬਰ ਆ ਤੇ ਗਾੜੀ ਵੀ ਵਧੀਆ ਸੱਜਣੋ। ਤੇ ਹੁਣ ਕੱਲ ਸੂਈ ਆ ਸਵੇਰੇ, 8 ਲੀਟਰ ਬੋਲਾ ਹਾਜ਼ਰ ਆ ਸੱਜਣੋ। ਤੇ ਇਹਨੇ 16 ਲੀਟਰ, 16-17 ਲੀਟਰ ਦੁੱਧ ਪਾਉਣਾ ਸੱਜਣੋ, ਆਸਾਨੀ ਨਾਲ ਪਾਉਣਾ। ਤੇ ਕੱਟਾ ਦਿਖਾ ਦੇ ਮਗਰ, ਮੋਹਰਾ ਨਸਲ ਦਾ ਪਿਓਰ ਕੱਟਾ, ਮੋਹਰਾ ਨਸਲ ਦਾ ਟੀਕਾ ਭਰਾਇਆ ਹੋਇਆ ਸੱਜਣੋ, ਦੇਖ ਸਕਦੇ ਹੋ। ਨਾੜੂਆ ਕੱਟੂ ਦੇ ਨਾਲ ਆ, ਕੱਲੇ ਸਵੇਰੀ ਸੂਈ ਆ। ਤੇ 16-17 ਲੀਟਰ ਦੁੱਧ ਪਾਉਣਾ ਸੱਜਣੋ। ਮੁੱਲ 1.35 ਆ, ਇਹ ਆਪਾਂ 1.28 ਦੀ ਦੇ ਦਾਂਗੇ। ਉਹ ਚੋਂ ਜਿਹੜਾ ਵੀ YouTube channel ਨੂੰ, Instagram ਜਾਂ Facebook channel ਨੂੰ ਦੇਖ ਕੇ ਆਊਗਾ ਤੇ ਮਾਣ ਤਾਣ ਜ਼ਰੂਰ ਕਰਾਂਗੇ ਸੱਜਣੋ, ਵਧੀਆ ਮਾਣ ਤਾਣ ਕਰਾਂਗੇ। ਤੇ ਬਾਖੜ ਗੱਬਣ ਝੋਟੀ ਦਿਖਾਉਣੇ ਆ ਇੱਕ, ਦੂਜਾ ਸੂਆ ਝੋਟੀ ਸੂਈ ਹੋਈ ਆ, ਹੁਣ 4 ਮਹੀਨੇ ਦੀ ਗੱਬਣ ਹੋ ਗਈ ਸੱਜਣੋ। ਫੇਸ ਕੁਆਲਿਟੀ ਦਿਖਾ ਦੇ, ਕੁੰਡੀ ਝੋਟੀ, ਦੂਜਾ ਸੂਆ ਸੂਈ ਹੋਈ। ਥੋੜੀ ਸਾਈਡ ਤਾਂ ਜ਼ਰੂਰ ਹੈਗੀ ਆ ਸੱਜਣੋ, ਪਰ ਧਾਰਾਂ ਨਹੀਂ ਘੱਟ ਹੈਗੀਆਂ। ਥਣ ਇੱਕ ਬਰਾਬਰ ਨੇ, ਚਾਹੇ ਦੋ ਡੰਗ ਚੋਵੇ ਵੀਰ ਭਾਈ, ਚਾਰ ਡੰਗ ਚੋਵੇ, ਥਣ ਦੋਏ ਬਰਾਬਰ ਨੇ, ਮਗਰਲੇ ਦੋਏ ਬਰਾਬਰ ਨੇ, ਮੂਹਰਲੇ ਦੋਏ ਬਰਾਬਰ ਨੇ, ਧਾਰਾਂ ਘੱਟ ਨਹੀਂ ਹੈਗੀਆਂ। ਚੰਗੀ ਝੋਟੀ ਆ ਸੱਜਣੋ, ਦੂਜਾ ਸੂਆ ਸੂਈ ਹੋਈ, 4 ਮਹੀਨਿਆਂ ਦੀ ਗੱਬਣ ਹੋ ਗਈ ਇਹ, ਡਾਕਟਰ ਤੋਂ ਚੈੱਕ ਕਰਾ ਲਈ, 4 ਮਹੀਨਿਆਂ ਦੀ ਗੱਬਣ ਤੇ 8 ਲੀਟਰ ਦੁੱਧ, 7 ਕਹਿ ਕੇ ਦੇਵਾਂਗੇ। ਉੱਥੋਂ ਆਪਾਂ 8 ਮਿਣ ਕੇ ਲਏ ਆ। ਤੇ ਮਗਰ ਕੱਟਾ ਇਹਦੇ, ਕੱਟਾ ਦਿਖਾ ਦੇ। ਆਹ ਕੱਟਾ ਸੱਜਣੋ ਇਹਦਾ, ਦੇਖ ਸਕਦੇ ਹੋ, 8-9 ਹਜ਼ਾਰ ਦਾ ਤਾਂ ਕੱਟੀ ਆ ਮਗਰ। ਤੇ ਇਹਦਾ ਮੁੱਲ ਚਾਹੇ 95 ਕਰਾ ਲਓ, ਇਹ ਦੇਵਾਂਗੇ ਆਪਾਂ 85,000 ਦੀ। 85,000 ਚੋਂ ਮਾਣ ਤਾਣ ਜ਼ਰੂਰ ਕਰਾਂਗੇ, ਜਿਹੜਾ ਵੀ ਵੀਰ ਸੱਜਣ ਆਪਣੇ ਚੈਨਲ ਨੂੰ ਦੇਖ ਕੇ ਆਊਗਾ, ਮਾਣ ਤਾਣ ਜ਼ਰੂਰ ਹੋਊਗਾ। ਉਹ ਚੋਂ 85,000 ਚੋਂ ਮਾਣ ਤਾਣ ਕਰ ਦਾਂਗੇ ਆਪਾਂ, ਕੱਟਾ ਨਾਲ ਦੇਵਾਂਗੇ ਇਹਦਾ ਆਪਾਂ। ਤੇ ਦੋ ਟਾਈਮ ਚੋਵੇ, ਚਾਰ ਟਾਈਮ ਚੋਵੇ ਵੀਰ ਸੱਜਣ। ਤੇ ਜੇ ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਮੋਬਾਈਲ ਨੰਬਰ ਹੈਗਾ 9872860112, ਜ਼ਿਲ੍ਹਾ ਸੰਗਰੂਰ, ਪਿੰਡ ਝਨੇੜੀ। ਧੰਨਵਾਦ।